ਚਾਲੀ ਹਜ਼ਾਰ ਰੁਪਈਆ ਜਿਹੜਾ ਸਰਕਾਰੀ ਖਜ਼ਾਨੇ ਚੋਂ ਲੈ ਕੇ ਗਏ ਆ, ਉਹ ਚਾਲੀ ਹਜ਼ਾਰ ਰਾਜ ਸਿੰਘ ਦੀ ਜੇਬ ਦੇ ਵਿੱਚ ਸੀਗਾ। ਆਪਦੇ ਅਫਸਰਾਂ ਦੀ ਸਹਿਮਤੀ ਦੇ ਨਾਲ ਰਾਜ ਸਿੰਘ ਨੇ ਉਹ ਵੀਹ ਹਜ਼ਾਰ ਰੁਪਈਆ ਉਹ ਤੋਂ ਫੜ ਲਿਆ। ਅਸਲ ਦੇ ਵਿੱਚ ਉਹ ਵੀਹ ਹਜ਼ਾਰ ਰੁਪਈਆ ਸੀ ਜਿਹੜਾ ਉਹ ਸੀ ਵਿਜੀਲੈਂਸ ਦਾ ਸੀ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਵਿਜੀਲੈਂਸ ਦੀ ਛਾਪੇ ਦੇ ਵਿੱਚ ਸਾਡਾ ਕਰਮਚਾਰੀ ਜਿਹੜਾ ਉਹ ਫਸ ਗਿਆ, ਉਲਟੇ ਟਰੈਪ ਦੇ ਵਿੱਚ ਫਸ ਗਿਆ। ਜਿਹੜੇ ਸਿਹਤ ਵਿਭਾਗ ਦੇ ਸੀਨੀਅਰ ਅਧਿਕਾਰੀ ਸੀ, ਜੇ ਉਹ ਕੋਈ ਗਾਹਲ ਐਕਸ਼ਨ ਕਰ ਲੈਂਦੇ ਤਾਂ ਮਾਮਲਾ ਇੱਥੋਂ ਤੱਕ ਆਉਣਾ ਹੀ ਨਹੀਂ ਸੀ। ਗਲਤੀ ਤਾਂ ਸਾਡੇ ਅਫਸਰ ਨੇ ਕੀਤੀ ਹੈ, ਭੁਗਤਣਾ ਇੱਕ ਦਰਜਾ ਚਾਰ ਨੂੰ ਪੈ ਰਿਹਾ। ਦਰਜਾ ਚਾਰ ਦੀ ਕੀ ਔਕਾਤ ਆ ਵੀ ਉਹ ਆਪਣੀ ਪੱਧਰ ਤੇ ਹੀ ਰੇਡ ਮਾਰਨ ਵਗ ਜਾਵੇ? ਉਹ ਚਾਲੀ ਹਜ਼ਾਰ ਕਿੱਥੋਂ ਲੈ ਕੇ ਗਿਆ? ਹਾਂ, ਜਾਂ ਇਹ ਦੱਸਣ ਵੀ ਭਾਈ ਉਹ ਤਾਂ ਆਪੇ ਹੀ ਗਿਆ ਸੀ। ਆ ਹੁਣ ਅਫਸਰ ਮੌਜ ਨਾਲ ਆਪਦੇ ਦਫ਼ਤਰਾਂ 'ਚ ਬੈਠੇ ਨੇ, ਆਪਦੇ ਏਸੀਆਂ ਥੱਲੇ ਬੈਠੇ ਨੇ, ਪਰ ਉਹ ਬੰਦਾ ਉੱਥੇ ਟੰਗਿਆ ਪਿਆ। ਪਰਿਵਾਰ ਬੱਸਾਂ 'ਚ ਜਾਂਦਾ, ਉਹਦੀ ਵਿਚਾਰਾ ਮੁਲਾਕਾਤ ਕਰਨ ਵਾਸਤੇ ਤਰਸੀ ਜਾਂਦੇ ਆ। ਬੱਚੇ ਨੇ ਛੋਟੇ ਛੋਟੇ ਉਹਦੇ ਦੋ, ਐਡੇ ਐਡੇ ਗਲੇਡੇ ਹੋਏ ਪਏ ਆ ਰੋ ਰੋ ਕੇ ਆਪਦੇ ਬਾਪ ਵਾਸਤੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਅਸੀਂ ਖੜੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਇੱਕ ਧਰਨਾ ਲੱਗਿਆ ਹੋਇਆ ਸਿਵਲ ਸਰਜਨ ਦੇ ਗੇਟ ਅੱਗੇ। ਮਸਲਾ ਇਹ ਹੈ ਵੀ ਇੱਥੋਂ ਇੱਕ ਸਿਹਤ ਵਿਭਾਗ ਦੀ ਟੀਮ ਇੱਕ ਪ੍ਰਾਈਵੇਟ ਡਾਕਟਰ ਨੂੰ ਕਾਬੂ ਕਰਨ ਦੇ ਲਈ ਇੱਕ ਟਰੈਪ ਲਾ ਕੇ ਜਾਂਦੀ ਹੈ, ਪਰ ਕਿਤੇ ਨਾ ਕਿਤੇ ਸਿਹਤ ਵਿਭਾਗ ਖੁਦ ਟਰੈਪ 'ਚ ਆ ਜਾਂਦਾ, ਇਹ ਟੀਮ ਟਰੈਪ 'ਚ ਆ ਜਾਂਦੀ ਹੈ। ਮਸਲਾ ਕੀ ਹੈ? ਛੋਟੇ ਅਧਿਕਾਰੀਆਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾਂਦਾ, ਵੱਡੇ ਅਧਿਕਾਰੀ ਕਿਉਂ ਬਾਹਰ ਰਹਿ ਗਏ? ਵਿਜੀਲੈਂਸ ਨੇ ਇੱਕ ਦਰਜਾ ਚਾਰ ਦੇ ਖਿਲਾਫ ਕਾਰਵਾਈ ਕਿਉਂ ਆਰੰਭੀ? ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ ਤੇ ਅਸੀਂ ਗੱਲਬਾਤ ਕਰਾਂਗੇ ਗਗਨਦੀਪ ਸਿੰਘ ਨਾਲ। ਬਈ ਸ਼ੁਰੂਆਤ ਤੋਂ ਦੱਸੋ ਕੀ ਮਸਲਾ ਹੈਗਾ ਅਸਲ 'ਚ?
ਸ਼ੁਰੂਆਤ ਦੇ ਵਿੱਚ ਵੀਰ ਜੀ ਗੱਲ ਇਹ ਸੀ ਕਿ ਜਿਹੜੀ ਸਾਡੇ ਸਿਵਲ ਸਰਜਨ ਕੋਲ ਤੇ ਸਾਡੇ ਜਿਹੜਾ ਜ਼ਿਲ੍ਹਾ ਸਿਹਤ ਅਧਿਕਾਰੀ ਆ, ਉਹਨਾਂ ਦੇ ਕੋਲ ਇੱਕ ਇਨਫੋਰਮੇਸ਼ਨ ਆਉਂਦੀ ਆ ਕਿ ਪਾਤੜਾਂ ਦੇ ਏਰੀਏ ਦੇ ਵਿੱਚ ਕੋਈ ਗਲਤ ਤਰੀਕੇ ਦੇ ਨਾਲ ਲਿੰਗ ਆਧਾਰਿਤ ਜਿਹੜੇ ਆ ਉਹ ਟੈਸਟ ਕੀਤੇ ਜਾ ਰਹੇ ਆ।
ਡਾਕਟਰ ਵੱਲੋਂ?
ਹਾਂ, ਉਹ ਜਦੋਂ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਸਿਵਲ ਸਰਜਨ ਬਠਿੰਡਾ ਵੱਲੋਂ ਇੱਕ ਪੱਤਰ ਜਾਰੀ ਕੀਤਾ ਜਾਂਦਾ, ਜਿਹਦੇ 'ਚ ਅੱਠ ਮੈਂਬਰੀ ਟੀਮ ਜਿਹੜੀ ਆ ਉਹ ਨਿਯੁਕਤ ਕੀਤੀ ਜਾਂਦੀ ਆ, ਜਿਹਦੇ ਵਿੱਚ ਡਾਕਟਰ ਸੁਖਜਿੰਦਰ ਸਿੰਘ ਗਿੱਲ ਉਸ ਟੀਮ ਦੇ ਇੰਚਾਰਜ ਲਾਏ ਜਾਂਦੇ ਆ। ਉਸ ਤੋਂ ਬਾਅਦ ਜ਼ਿਲ੍ਹਾ ਕੋਆਰਡੀਨੇਟਰ ਲਾਏ ਜਾਂਦੇ ਆ, ਜਾਣੀ ਅੱਠ ਨੇ, ਇੱਕ ਲੇਡੀ ਡਾਕਟਰ ਵੀ ਉਹਦੇ ਵਿੱਚ ਸ਼ਾਮਲ ਕੀਤੀ ਜਾਂਦੀ ਆ। ਜਾਣੀ ਪ੍ਰੋਪਰ ਚੈਨਲ ਤੇ ਚਾਰ ਪੁਲਿਸ ਮੁਲਾਜ਼ਮ ਜਿਹੜੇ ਆ ਉਹਦੇ ਲਈ ਉਹ ਨਿਯੁਕਤ ਕੀਤੇ ਜਾਂਦੇ ਆ ਉਸ ਰੇਡ ਦੇ ਲਈ। ਤਾਂ ਫਿਰ ਉਸ ਮੌਕੇ ਦੇ ਉੱਤੇ ਉਸ ਤੋਂ ਬਾਅਦ ਇੱਥੋਂ ਟੀਮ ਜਿਹੜੀ ਆ ਨੌਂ ਤਰੀਕ ਨੂੰ ਸਵੇਰੇ ਅੱਠ ਵਜੇ ਪਾਤੜਾਂ ਵੱਲ ਨੂੰ ਰਵਾਨਾ ਹੁੰਦੀ ਆ। ਰਸਤੇ ਦੇ ਵਿੱਚ ਉਹ ਆਪਦੀ ਸਟ੍ਰੈਟਜੀ ਬਣਾਉਂਦੇ ਨੇ ਤੇ ਉਸ ਤੇ ਜਿਹੜੇ ਬੰਦੇ ਸੂਹੀਏ ਸੀ ਨਾਲ ਉਹ ਆ ਜਾਂਦੇ ਨੇ। ਉਹਨਾਂ ਦੀ ਇੱਕ ਰਾਜ ਸਿੰਘ ਨੂੰ ਲੈ ਕੇ ਰਸਤੇ ਦੇ ਵਿੱਚ ਵੱਖੋ ਵੱਖਰੀ ਜਿਹੜੀ ਆ ਵੱਖਰੀ ਟੀਮ ਜਿਹੜੀ ਆ ਉਹ ਬਣਾਈਆਂ ਜਾਂਦੀਆਂ ਨੇ। ਵੱਖਰੀਆਂ ਟੀਮਾਂ ਦੇ ਵਿੱਚ ਜਾਣੀ ਰਾਜ ਸਿੰਘ ਇੱਕ ਵੱਖਰੀ ਟੀਮ ਦੇ ਵਿੱਚ, ਜਿਹਨੇ ਸਭ ਤੋਂ ਜਾ ਕੇ ਪਹਿਲਾਂ ਆਪਦਾ ਜਿਹੜਾ ਹੈਗਾ ਸੀ ਉਹ ਟੈਸਟ ਕਰਵਾਉਣ ਕਰਵਾਉਣਾ ਸੀਗਾ, ਉਹ ਜਾਂਦੇ ਨੇ।
ਹੂੰ
ਜਦੋਂ ਉਹ ਜਾਂਦੇ ਨੇ ਤਾਂ ਉੱਥੇ ਜਿਹੜਾ ਇਹਨਾਂ ਦਾ ਇਨਫ ਇਨਫੋਰਮੇਸ਼ਨ ਦੇਣ ਵਾਲਾ ਸੀ, ਉਹ ਕਹਿੰਦਾ ਵੀ ਮੈਂ ਜਿਹੜੇ ਡਾਕਟਰ ਨੇ ਉਹਨਾਂ ਨਾਲ ਤਿੰਨ ਟੈਸਟਾਂ ਦੀ ਗੱਲ ਕੀਤੀ ਹੈ, ਇਸ ਕਰਕੇ ਆਪਾਂ ਨੂੰ ਚਾਲੀ ਹਜ਼ਾਰ ਨਹੀਂ ਸੱਠ ਹਜ਼ਾਰ ਚਾਹੀਦਾ। ਇਹ ਇੱਥੋਂ ਚਾਲੀ ਹਜ਼ਾਰ ਰੁਪਈਆ ਜਿਹੜਾ ਸਰਕਾਰੀ ਖਜ਼ਾਨੇ ਚੋਂ ਲੈ ਕੇ ਗਏ ਆ, ਜਾਣੀ ਮਤਲਬ ਉਹਦੇ ਸਬੂਤ ਵੀ ਨੇ, ਉਹਨਾਂ ਦੀਆਂ ਫੋਟੋਆਂ ਵੀ ਇਹਨਾਂ ਕੋਲ ਨੇ। ਉਹ ਚਾਲੀ ਹਜ਼ਾਰ ਰਾਜ ਸਿੰਘ ਦੀ ਜੇਬ ਦੇ ਵਿੱਚ ਸੀਗਾ। ਉਹ ਜਦੋਂ ਉਹ ਚਾਲੀ ਹਜ਼ਾਰ ਉਹ ਲੈ ਕੇ ਗਏ ਆ, ਸੱਠ ਵੀਹ ਹਜ਼ਾਰ ਉਹ ਕਹਿੰਦਾ ਵੀ ਮੈਂ ਤੁਹਾਨੂੰ ਇੱਥੋਂ ਫੜਾ ਦਿੰਦਾ।
ਕੌਣ ਕਹਿੰਦਾ ਜੀ?
ਜਿਹੜਾ ਸੰਨ ਦੇ ਵਿੱਚ ਇਹਨਾਂ ਦਾ ਸੂਈਆ ਸੀਗਾ, ਉਹ ਕਹਿੰਦਾ ਵੀ ਵੀਹ ਹਜ਼ਾਰ ਤੁਹਾਨੂੰ ਚਲੋ ਮੈਂ ਦੇ ਦਿੰਦਾ, ਆਪਾਂ ਤਾਂ ਉਹੀ ਕਰਨਾ ਹੈ, ਇੱਕ ਵਾਰੀ ਰੇਡ ਹੀ ਕਰਨੀ ਹੈ, ਉਦੋਂ ਬਾਅਦ ਆਪਾਂ ਉਹਦੇ ਤੇ ਕਾਰਵਾਈ ਕਰ ਦਿਆਂਗੇ, ਤੁਸੀਂ ਮੈਨੂੰ ਬਾਅਦ ਦੇ ਵਿੱਚ ਮੋੜ ਦਿਓ।
ਅੱਛਾ,
ਔਰ ਇਹਨੇ ਆਪਦੇ ਅਫਸਰਾਂ ਦੀ ਸਹਿਮਤੀ ਦੇ ਨਾਲ ਰਾਜ ਸਿੰਘ ਨੇ ਉਹ ਵੀਹ ਹਜ਼ਾਰ ਰੁਪਈਆ ਉਹ ਤੋਂ ਫੜ ਲਿਆ। ਅਸਲ ਦੇ ਵਿੱਚ ਉਹ ਵੀਹ ਹਜ਼ਾਰ ਰੁਪਈਆ ਸੀ ਜਿਹੜਾ ਉਹ ਸੀ ਵਿਜੀਲੈਂਸ ਦਾ ਸੀ।
ਜਿਹੜੇ ਸੂਏ ਨੂੰ ਵਰ ਸੂਈਏ ਨੂੰ ਵਰਤਿਆ, ਮਤਲਬ ਜਿਹੜੇ ਵਿਜੀਲੈਂਸ ਨੇ, ਕਿ ਪਤਾ ਨਹੀਂ ਲੱਗਾ ਸੂਏ ਨੂੰ ਆਪ ਵੀ ਇਹ ਪੈਸੇ ਕਿਹੜੇ ਆ, ਕਿਹਦੇ ਆ, ਕਾਹਦੇ ਆ?
ਅਸਲ ਜਿਹੜੀ ਕਹਾਣੀ ਹੈ ਨਾ ਵੀਰ ਜੀ, ਉਹ ਤਾਂ ਹਜੇ ਰਾਜ ਸਿੰਘ ਦੇ ਪੂਰਨ ਰੂਪ ਦਾ ਰਾਜ ਸਿੰਘ ਦੇ ਬਾਹਰ ਆਇਆਂ ਤੋਂ ਹੀ ਹੋਊ, ਪਤਾ ਲੱਗੂਗੀ।
ਹਾਂ ਹਾਂ
ਪਰ ਜਿਹੜੀ ਮੋਟੀ-ਮੋਟੀ ਗੱਲ ਜਿਹੜੀ ਸਮਝ ਚ ਆਉਂਦੀ ਹੈ, ਜਿਹੜੀ ਤੈਅ ਹੋਈ ਆ, ਉਹ ਇਹ ਹੈ ਵੀ ਜਿਹੜੇ ਬੰਦੇ ਇਹਨਾਂ ਕੋਲ ਜਾਣਕਾਰੀ ਲੈ ਕੇ ਆਏ ਸੀ, ਉਹ ਬੰਦੇ ਕਿਸੇ ਕਿਸਮ ਦੀ ਤੇ ਜਿਹੜਾ ਸੂਈਆ ਸੀ ਉਹਨਾਂ ਦੀ ਆਪਸ ਵਿੱਚ ਕੋਈ ਫਰੈਕਸ਼ਨ ਸੀਗੀ।
ਹਾਂ, ਉਹ ਬੰਦਾ ਹੀ ਸੀ। ਹੂੰ
ਉਹ ਪਹਿਲਾਂ ਤੋਂ ਹੀ ਆਪਸ ਵਿੱਚ ਉਹ ਉਹਦੇ ਤੇ ਟਰੈਪ ਲਾ ਰਿਹਾ ਸੀ, ਉਹ ਉਹਦੇ ਤੇ ਲਾ ਰਿਹਾ ਸੀ, ਜਾਣੀ ਉਹਨਾਂ ਦਾ ਦੋਹਾਂ ਦਾ ਆਪਸ ਵਿੱਚ ਹੀ ਕੋਈ ਸੀਗਾ ਆਪਸ ਵਿੱਚ ਦੀ।
ਹੂੰ
ਉਹਨਾਂ ਨੂੰ ਅਸਲ ਵਿੱਚ ਜਿਹੜੀ ਵਿਜੀਲੈਂਸ ਟੀਮ ਹੈ, ਉਹ ਜਿਹੜਾ ਸੁਰਿੰਦਰ ਰਾਮ ਉਹਨੂੰ ਫੜਨ ਆਈ ਸੀ।
ਹੂੰ
ਉਹਦੇ ਵਿੱਚ ਕੀ ਹੋ ਗਿਆ ਵੀ ਕਿਉਂਕਿ ਉਹ ਸਾਰੇ ਫਿਰ ਉਸ ਟੀਮ ਦਾ ਹਿੱਸਾ ਸੀਗੇ, ਔਰ ਜਿਹੜੇ ਪੈਸੇ ਸੀ, ਹਾਂ ਉਹ ਵੀ ਟੀਮ ਦਾ, ਉਹ ਜਾਣੀ ਟੀਮ ਦਾ ਹਿੱਸਾ ਨਹੀਂ ਸੀਗਾ ਉਹ, ਉਹ ਸੂਈਏ ਦੇ ਤੌਰ ਤੇ ਜਾਣੀ ਇੱਧਰ ਅਟੈਚ ਜਿਹੜਾ ਉਹ ਉਹ ਸੀ, ਗਾਹਾਂ ਸੁਰਿੰਦਰ ਰਾਮ ਨਾਲ ਉੱਥੋਂ ਦਾ ਜਿਹੜਾ ਡਾਕਟਰ ਅਸ਼ੋਕ ਸੀ ਉਹ ਅਟੈਚ ਸੀ।
ਅੱਛਾ, ਸੁਰਿੰਦਰ ਰਾਮ ਵੀ ਇਹ ਟੀਮ ਦਾ ਹਿੱਸਾ ਸੀ। ਹੂੰ
ਇਸ ਤਰ੍ਹਾਂ ਇਹ ਟ੍ਰਾਇੰਗਲ ਬਣਿਆ ਹੋਇਆ ਸੀ, ਜਾਣੀ ਉਹ ਤਿੰਨੇ ਸੀਗੇ।
ਹੂੰ
ਜਦੋਂ ਉਹ ਉਹ ਵੀ ਉਸ ਟੀਮ ਦੇ ਵਿੱਚ ਹੀ ਸੀਗੇ, ਉਹ ਚਾਰ ਜਣਿਆਂ ਦੇ ਨਾਲ ਰਾਜ ਸਿੰਘ ਸੀਗਾ।
ਹੂੰ
ਉਹ ਜਦੋਂ ਰਾਜ ਸਿੰਘ ਉਹਨਾਂ ਦੇ ਨਾਲ ਹੀ ਗ੍ਰਿਫਤਾਰ ਕਰ ਲਿਆ, ਕਿਉਂਕਿ ਪੈਸੇ ਜਿਹੜੇ ਸੀ ਉਹਨਾਂ ਨੇ ਆਧਾਰ ਰਾਜ ਸਿੰਘ ਨੂੰ ਦਿੱਤੇ ਸੀ, ਉਹ ਰਾਜ ਸਿੰਘ ਦੀ ਜੇਬ ਚੋਂ ਮਿਲ ਗਏ, ਇਸ ਕਰਕੇ ਉਹਨਾਂ ਦਾ ਸਬੂਤ ਬਣਦਾ ਸੀ।
ਹੂੰ ਹੂੰ ਹੂੰ
ਉਹਨਾਂ ਨੇ ਜਾਣੀ ਰਾਜ ਸਿੰਘ ਨੂੰ ਵਿੱਚ ਲੈ ਲਿਆ ਇਹ। ਪਰ ਸਾਡੇ ਜਿਹੜੇ ਅਫਸਰ ਸੀ ਉਸ ਮਾਮਲੇ ਦੇ ਵਿੱਚ, ਜਦੋਂ ਕਿਸੇ ਦੀ ਗ੍ਰਿਫਤਾਰੀ ਹੋ ਗਈ, ਜਦੋਂ ਤੁਸੀਂ ਕਿਸੇ ਵੀ ਸਰਕਾਰੀ ਕੰਮ ਦੇ ਬਾਬਤ ਜਾਂਦੇ ਹੋ, ਅਫਸਰਾਂ ਦੀ ਚਿੱਠੀ ਦੇ ਆਧਾਰ ਤੇ ਜਾਂਦੇ ਹੋ, ਅਫਸਰਾਂ ਦੇ ਹੁਕਮਾਂ ਦੇ ਆਧਾਰ ਤੇ ਜਾਂਦੇ ਹੋ, ਜਿਹੜੇ ਅਫਸਰ ਉੱਥੇ ਪਹੁੰਚੇ ਹੋਏ ਸੀ ਉਹਨਾਂ ਦਾ ਇਹ ਫਰਜ਼ ਬਣਦਾ ਸੀ ਬਈ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਵਿਜੀਲੈਂਸ ਦੀ ਛਾਪੇ ਦੇ ਵਿੱਚ ਸਾਡਾ ਕਰਮਚਾਰੀ ਜਿਹੜਾ ਉਹ ਫਸ ਗਿਆ, ਉਲਟੇ ਟਰੈਪ ਦੇ ਵਿੱਚ ਫਸ ਗਿਆ, ਤਾਂ ਉਹਨਾਂ ਨੇ ਅਫਸਰਾਂ ਨੇ ਇਹਨਾਂ ਦਾ ਫਰਜ਼ ਸੀ ਵੀ ਉਹ ਵਿਜੀਲੈਂਸ ਅਧਿਕਾਰੀਆਂ ਕੋਲ ਪਹੁੰਚਦੇ, ਉੱਥੇ ਪਹੁੰਚ ਕੇ ਆਪਦੀ ਸਾਰੀ ਗੱਲ ਦੱਸਦੇ, ਆਪਦੇ ਜਿਹੜੇ ਚਿੱਠੀ ਪੱਤਰ ਜਾਰੀ ਕੀਤੇ ਹੋਏ ਸੀ ਉਹ ਦੱਸਦੇ, ਜਿਹੜੇ ਆਪਦੇ ਨੋਟ ਸੀ।
ਹੂੰ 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 ਉਹ ਦਿਖਾਉਂਦੇ। ਹੂੰ
ਹੁਣ ਵਿਜੀਲੈਂਸ ਅਧਿਕਾਰੀਆਂ ਨੇ ਵੀ ਚਾਲੀ ਹਜ਼ਾਰ ਰੁਪਈਆ ਤਾਂ ਉਹ ਤੋਂ ਉਹੀ ਫੜਿਆ ਜਿਹੜਾ ਇੱਥੋਂ ਲੈ ਕੇ ਗਏ ਸੀ, ਉਹ ਵੀ ਸਾਬਤ ਹੋ ਗਿਆ ਉਹਨਾਂ ਨੂੰ।
ਬਿਲਕੁਲ ਲੈ ਗਿਆ। ਹਾਂ। ਹੂੰ
ਉਹ ਤਾਂ ਉਹਨਾਂ ਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਆਹ ਤਾਂ ਸਰਕਾਰੀ ਖਾਤੇ ਦੇ ਵਿੱਚੋਂ ਆਇਆ ਪਿਆ।
ਹੂੰ
ਜਾਣੀ ਐਸ ਕਰਕੇ ਇਹ ਮਸਲਾ ਜਿਹੜਾ ਸੀ ਹੈ ਗੁੰਝਲਦਾਰ ਹੈ ਸਮਝਣ 'ਚ। ਇੱਕ ਵਾਰੀ ਇੱਕ ਵਾਰੀ ਨਾ ਵੀਰੇ, ਗੱਲ ਐਂ ਲੱਗਦੀ ਹੁੰਦੀ ਆ ਵੀ ਯਾਰ ਜਿਹੜੇ ਮੁਲਾਜ਼ਮ ਨੇ ਉਹ ਜਦੋਂ ਵਿਜੀਲੈਂਸ 'ਚ ਫਸ ਜਾਂਦੇ ਆ, ਉਦੋਂ ਬਾਅਦ ਫਿਰ ਇਹ ਹੜਤਾਲਾਂ ਕਰਦੇ ਆ ਤੇ ਉਦੋਂ ਬਾਅਦ ਫਿਰ ਇਹ ਰੌਲਾ ਪਾਉਂਦੇ ਆ ਵੀ ਯਾਰ ਇਹ ਤਾਂ ਸ਼ਾਇਦ ਮਸਲਾ ਜਿਹੜਾ ਹੈਗਾ।
ਲੱਗਦਾ ਮੋਟੀ ਗੱਲ ਸਮਝ ਗਏ ਵੀ ਇਹਨਾਂ ਨੇ ਜੋ ਟਰੈਪ ਕਰਨ ਦੇ ਲਈ ਤਿੰਨ ਤਿੰਨ ਟੀਮਾਂ ਬਣਾਈਆਂ, ਉਹਦੇ ਚ ਰਾਜ ਸਿੰਘ ਪਹਿਲੀ ਟੀਮ ਸੀਗਾ ਜਿਹਨੂੰ ਚਾਲੀ ਹਜ਼ਾਰ ਰੁਪਏ ਦਿੱਤੇ ਸੀਗੇ ਵੀ ਭਾਈ ਆਪਾਂ ਟਰੈਪ 'ਚ ਲੈਣਾ ਡਾਕਟਰ ਨੂੰ, ਪਰ ਉਹ ਜੋ ਵਿਚਲਾ ਜਿਹੜਾ ਸੂਏ ਕਰਕੇ ਜਿਹੜਾ ਡਾਕਟਰ ਡਾਕਟਰ ਨੇ ਟਰੈਪ 'ਚ ਲੈ ਲਿਆ, ਮਤਲਬ ਰਾਜ ਸਿੰਘ ਵਰਗਿਆਂ ਨੂੰ, ਤੇ ਜਿਹੜੀਆਂ ਦੂਜੀਆਂ ਟੀਮਾਂ ਸੀਗੀਆਂ ਉਹ ਹਸਪਤਾਲ ਜਿੱਥੇ ਟਰੈਪ ਲਾਉਣਾ ਸੀ ਉੱਥੇ ਪਹੁੰਚੀਆਂ ਤੇ ਅੱਗੇ ਕੀ ਐਕਸ਼ਨ ਕੀਤਾ ਉਹਨਾਂ ਨੇ ਦੂਜੀਆਂ ਟੀਮਾਂ, ਜਿਹੜੇ ਸੀਨੀਅਰ ਅਧਿਕਾਰੀ ਵੀ ਹੋਣਗੇ ਆਪਣੇ ਸਿਹਤ ਵਿਭਾਗ ਵਾਲੇ?
ਜਿਹੜੇ ਸਿਹਤ ਵਿਭਾਗ ਦੇ ਸੀਨੀਅਰ ਅਧਿਕਾਰੀ ਸੀ, ਜੇ ਉਹ ਕੋਈ ਗਾਹਣ ਐਕਸ਼ਨ ਕਰ ਲੈਂਦੇ ਤਾਂ ਮਾਮਲਾ ਇੱਥੋਂ ਤੱਕ ਆਉਣਾ ਹੀ ਨਹੀਂ ਸੀ। ਵਿਜੀਲੈਂਸ ਵਿਭਾਗ ਉਹਨਾਂ ਨੂੰ ਲੈ ਕੇ ਮੋਹਾਲੀ ਪਹੁੰਚ ਗਈ, ਇਹ ਉੱਥੇ ਹੀ ਪਟਿਆਲੇ ਥਾਣੇ ਦੇ ਵਿੱਚ ਪਰਚੇ ਦਰਜ ਕਰਾਉਣ ਦੇ ਤਰੀਕੇ ਲੱਭਦੇ ਰਹੇ ਤੇ ਉਦੋਂ ਬਾਅਦ ਘਰੋਂ ਘਰੀ ਆ ਕੇ ਸੌਂ ਗਏ। ਅਸਲ ਵਿੱਚ ਮਾਮਲਾ ਉੱਥੇ ਆ ਕੇ ਵਿਗੜ ਗਿਆ। ਜੇ ਜਾ ਕੇ ਇਹੀ ਅਧਿਕਾਰੀ ਵਿਜੀਲੈਂਸ ਨੂੰ ਇਹ ਗੱਲ ਆਪਦਾ ਪੱਖ ਰੱਖਦੇ, ਆਪਦੇ ਡਾਕੂਮੈਂਟ ਰੱਖਦੇ, ਆਪਦੇ ਪੁਲਿਸ ਵਾਲੇ ਗਏ ਸੀ ਉਹਨਾਂ ਦਾ ਵੀ ਤਾਂ ਕੋਈ ਨਾ ਕੋਈ ਚਿੱਠੀ ਪੱਤਰ ਜਾਰੀ ਹੋਇਆ ਉਹ, ਪੁਲਿਸ ਵਾਲੇ ਐਵੇਂ ਤਾਂ ਜਾਂਦੇ ਨਹੀਂ ਕਿਸੇ ਨਾਲ, ਉਹ ਸਾਰਾ ਕੁਝ ਜੇ ਇਹ ਪੱਖ ਰੱਖਦੇ ਤਾਂ ਉੱਥੇ ਹੋ ਜਾਂਦਾ। ਇਸੇ ਕਰਕੇ ਹੀ ਅਸੀਂ ਇੱਥੇ ਸਾਡੇ ਅਧਿਕਾਰੀਆਂ ਦੇ ਖਿਲਾਫ ਜਿਹੜਾ ਪਿਛਲੇ ਤਿੰਨ ਦਿਨਾਂ ਤੋਂ ਧਰਨਾ ਮਾਰ ਰਹੇ ਹਾਂ। ਬਈ ਦੇਖੋ, ਬਈ ਦੇਖੋ, ਜਦੋਂ ਵੀ ਕਿਸੇ ਕਿਤੇ ਕੋਈ ਘਟਨਾਕ੍ਰਮ ਵਾਪਰ ਜਾਂਦੀ ਆ, ਦੋਸ਼ੀ ਹਮੇਸ਼ਾ ਥੱਲੜਲੇ ਦਰਜੇ ਦਾ ਮੁਲਾਜ਼ਮ ਕਿਉਂ ਆ ਜਾਂਦਾ?
ਹਾਂਜੀ, ਰਾਜ ਸਿੰਘ ਦਰਜਾ ਚਾਰ ਮੁਲਾਜ਼ਮ,
ਦਰਜਾ ਚਾਰ ਮੁਲਾਜ਼ਮ ਹੈ। ਜਾਣੀ ਇੱਕ ਦਰਜਾ ਚਾਰ ਦੀ ਕੀ ਔਕਾਤ ਆ ਵੀ ਉਹ ਆਪਣੀ ਪੱਧਰ ਤੇ ਹੀ ਰੇਡ ਮਾਰਨ ਵਗ ਜਾਵੇ? ਉਹਦੀ ਤਾਂ ਕੋਈ ਔਕਾਤ ਨਹੀਂ।
ਚਾਲੀ ਹਜ਼ਾਰ ਕਿੱਥੋਂ ਲੈ ਜੂ?
ਉਹ ਚਾਲੀ ਹਜ਼ਾਰ ਕਿੱਥੋਂ ਲੈ ਕੇ ਗਿਆ? ਹਾਂ, ਜਾਂ ਇਹ ਦੱਸਣ ਬਈ ਭਾਈ ਉਹ ਤਾਂ ਆਪੇ ਹੀ ਗਿਆ ਸੀ। ਜਦੋਂ ਸਰਕਾਰੀ ਚਿੱਠੀਆਂ ਨੇ ਜਿਹੜੀਆਂ ਉਹ ਦੱਸ ਰਹੀਆਂ ਨੇ ਵੀ ਆਪੇ ਨਹੀਂ ਗਿਆ।
ਉਹ ਪੂਰੀ ਟੀਮ ਸੀਗੀ, ਜਿਹਦੇ ਵਿੱਚ ਰਾਜ ਸਿੰਘ ਨੂੰ ਗ੍ਰਿਫਤਾਰ ਕੀਤਾ ਵਿਜੀਲੈਂਸ ਨੇ, ਉਹਦੇ 'ਚ ਹੋਰ ਸਿਹਤ ਵਿਭਾਗ ਦੇ ਕਿੰਨੇ ਸੀਗੇ ਬੰਦੇ?
ਉਹ ਤਾਂ ਪੂਰੀ ਟੀਮ ਹੈ। ਅੱਠ ਬੰਦੇ ਸੀ ਜੀ ਪੂਰੇ।
ਗ੍ਰਿਫਤਾਰ ਪਹਿਲੀ ਵਾਰੀ ਗ੍ਰਿਫਤਾਰ ਕਰਕੇ ਲੈ ਗਿਆ ਹਸਪਤਾਲ,
ਉਹਦੇ ਚੋਂ ਕੋਈ ਨਹੀਂ ਗ੍ਰਿਫਤਾਰੀ 'ਚ ਇਕੱਲਾ ਰਾਜ ਸਿੰਘ ਹੈ। ਸਿਹਤ ਵਿਭਾਗ ਦਾ ਜਾਣੀ ਆਪਣੇ ਬਠਿੰਡੇ ਦਾ ਕੋਈ ਕਰਮਚਾਰੀ ਉਹਦੇ 'ਚ ਨਹੀਂ, ਹੋਰ ਇਕੱਲਾ ਹੀ ਰਾਜ ਸਿੰਘ ਹੈ, ਕਿਉਂਕਿ ਰਾਜ ਸਿੰਘ ਜਿਹੜਾ ਸੀ ਉਹ ਮੂਹਰਲੀ ਟੀਮ 'ਚ ਲੀਡ ਕਰ ਰਿਹਾ ਸੀ।
ਮੈਨੂੰ ਇੱਕ ਗੱਲ ਨਹੀਂ ਤੁਸੀਂ ਸਮਝਾਓ, ਤੁਸੀਂ ਵੀ ਸਿਹਤ ਵਿਭਾਗ 'ਚ ਲੰਮੇ ਸਮੇਂ ਤੋਂ ਕੰਮ ਕਰ ਰਹੇ ਹੋ, ਕਿ ਇਸ ਤਰ੍ਹਾਂ ਜਿਹੜਾ ਟਰੈਪ ਕਰਨਾ, ਇੱਕ ਦਰਜਾ ਚਾਰ ਮੁਲਾਜ਼ਮ ਤੁਸੀਂ ਪਹਿਲੀ ਟੀਮ 'ਚ ਐਂ ਕੰਮ ਕਿਉਂ ਦੇ ਰਹੇ ਹੋ? ਇਹ ਕੀ ਕੌਣ ਡਿਸਾਈਡ ਕਰਦਾ?
ਇਹ ਟੀਮ ਇੰਚਾਰਜ ਡਿਸਾਈਡ ਕਰਦਾ।
ਨਹੀਂ, ਫਿਰ ਤੁਸੀਂ ਆਪ ਹੀ ਸਮਝੋ ਵੀ ਦਰਜਾ ਚਾਰ ਨੂੰ ਕਿਉਂ, ਹੋਰ ਤੁਸੀਂ ਪੜ੍ਹੇ ਲਿਖੇ ਕਿੰਨੇ ਮੁਲਾਜ਼ਮ ਸੀਗੇ ਤਾਂ ਉਹ ਵੀ ਪਹਿਲੀ ਟੀਮ ਜਾ ਸਕਦੇ ਸੀ। ਜੇ ਟਰੈਪ ਲਾਉਣਾ ਵੀ ਦਰਜਾ ਚਾਰ ਤਾਂ ਸਭ ਤੋਂ ਛੋਟੀ ਪੋਸਟ ਹੈ, ਉਹਨੂੰ ਤੁਸੀਂ ਪਹਿਲੀ ਟੀਮ 'ਚ ਉਹ ਕਰਦੇ ਹੋ, ਖਤਰੇ ਸਭ ਤੋਂ ਪਹਿਲੀ ਟੀਮ ਨੂੰ ਜ਼ਿਆਦਾ ਹੈ।
ਸੁਰਿੰਦਰ ਜੀ, ਗੱਲ ਤੁਹਾਡੀ ਬਿਲਕੁਲ ਜਾਇਜ਼ ਆ ਵੀ ਉੱਥੇ ਕੋਈ ਬੰਦਾ ਇਹੋ ਜਿਹਾ ਹੋਣਾ ਚਾਹੀਦਾ ਸੀ। ਹੁਣ ਇਹ ਗੱਲ ਅਸਲ ਵਿੱਚ ਜਿਹੜਾ ਤੁਹਾਡਾ ਸਵਾਲ ਹੈ, ਇਹ ਉਸ ਅਫਸਰ ਨੂੰ ਪੁੱਛਣਾ ਬਣਦਾ ਵੀ ਤੁਸੀਂ ਇਹੋ ਜਿਹਾ ਕਿਉਂ ਕੀਤਾ।
ਨਹੀਂ, ਤੁਸੀਂ
ਜੇ ਬਣਦਾ ਹੀ ਨਹੀਂ ਸੀ, ਸਾਡੇ ਹਿਸਾਬ ਨਾਲ ਤਾਂ ਨਹੀਂ ਬਣਦਾ ਸੀ ਉਹ ਵੀ ਇਹ ਗਲਤ ਗੱਲ ਹੋਈ ਆ। ਜਦੋਂ ਜੇ ਇਹ ਗਲਤ ਗੱਲ ਹੋਈ ਆ ਤਾਂ ਫਿਰ ਉਹਦਾ ਖਮਿਆਜਾ, ਜਾਣੀ ਗਲਤੀ ਤਾਂ ਤੁਸੀਂ ਕਰਦੇ ਹੋ, ਗਲਤੀ ਤਾਂ ਸਾਡੇ ਅਫਸਰ ਨੇ ਕੀਤੀ ਹੈ, ਭੁਗਤਣਾ ਇੱਕ ਦਰਜਾ ਚਾਰ ਨੂੰ ਪੈ ਰਿਹਾ, ਜਾਣੀ ਇਹ ਕਿੱਥੋਂ ਦੀ ਸਹੀ ਆ, ਇਹ ਇਹ ਕਿੱਥੋਂ ਦਾ ਇਨਸਾਫ ਆ? ਇਹ ਇਹ ਜਿਹੜਾ ਇਨਸਾਫ ਕਿਵੇਂ ਇਹ ਗੱਲ ਬਣੂਗੀ?
ਜਾਣੀ ਸਾਨੂੰ ਤਾਂ ਇਹ ਗੱਲ ਸੋਚਣੀ ਚਾਹੀਦੀ ਹੈ ਨਾ ਬਈ ਯਾਰ ਜਿਹੜੇ ਬੰਦੇ ਦੀ ਗਲਤੀ ਆ, ਜੇ ਉਹ ਕੋਈ ਗੱਲ ਹੀਮਕੀਮ ਹੁੰਦੀ ਆ ਤਾਂ ਫਿਰ ਉਹਨੂੰ ਪਹਿਲੀ ਗੱਲ ਤਾਂ ਇਹ ਆ, ਅਸੀਂ ਇਹ ਮੰਨਦੇ ਆ ਬਈ ਜਦੋਂ ਵੀ ਕਿਤੇ ਰੇਡ ਮਾਰੀ ਜਾਂਦੀ ਆ, ਜਦੋਂ ਵੀ ਕਿਤੇ ਉਹ ਕੀਤਾ ਜਾਂਦਾ, ਇਹੋ ਜਿਹਾ ਕੁਝ ਕੀਤਾ ਜਾਂਦਾ, ਸਾਡੇ ਤਾਂ ਇੱਥੇ ਜ਼ਿਲ੍ਹੇ 'ਚ ਹੀ ਬਥੇਰਾ ਕੁਝ ਹੋਈ ਜਾਂਦਾ, ਤੁਸੀਂ ਇੱਥੇ ਹੀ ਕਰ ਲਓ। ਅਸੀਂ ਤਿੰਨ ਜ਼ਿਲ੍ਹੇ ਛੱਡ ਕੇ ਜਾਂਦੇ ਆ, ਐਡਾ ਕੀ ਸਾਨੂੰ ਇਸ ਗੱਲ ਦੀ ਮਤਲਬ ਚੱਟੀ ਪਈ ਸੀ ਵੀ ਜਿਹੜਾ ਅਸੀਂ ਤਿੰਨ ਜ਼ਿਲ੍ਹੇ ਟੱਪ ਕੇ ਗਏ ਆ ਉੱਥੇ, ਸਾਨੂੰ ਤਾਂ ਇੱਥੇ ਹੀ ਕਰ ਲੈਣ।
ਹਾਂ ਬਿਲਕੁਲ। ਹੂੰ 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 ਆਪਦੇ ਜ਼ਿਲ੍ਹੇ। ਹੂੰ
ਇੱਥੇ ਤੁਹਾਡਾ ਕੀ ਖਿਆਲ ਆ ਵੀ ਇੱਥੇ ਰਿਸ਼ਵਤਖੋਰੀ ਨਹੀਂ ਚੱਲਦੀ?
ਬਹੁਤ ਕੁਝ ਚੱਲਦਾ। ਹਾਂ ਬਿਲਕੁਲ। ਹੂੰ ਹੂੰ
ਇੱਥੇ ਰਿਸ਼ਵਤਖੋਰੀ ਚੱਲੀ ਜਾਂਦੀ ਆ। ਅਸੀਂ ਪਿਛਲੇ ਲੰਬੇ ਸਮੇਂ ਤੋਂ ਮਤਲਬ ਐਸਐਮਓ ਤਲਵੰਡੀ ਦਾ ਦੱਸੀ ਜਾਂਦੇ ਆ, ਸਬੂਤ ਵੀ ਦੇਈ ਜਾਂਦੇ ਆ ਵੀ ਉਹ ਪੈਸੇ ਲਈ ਜਾਂਦੀ ਆ, ਉੱਥੇ ਕੋਈ ਕਾਰਵਾਈ ਨਹੀਂ ਕਰੀ ਜਾਂਦੇ ਆ, ਸਾਰਾ ਕੁਝ ਹੋਈ ਜਾਂਦਾ, ਇੱਥੇ ਹੀ ਹੋਈ ਜਾਂਦਾ, ਤੁਸੀਂ ਇੱਥੇ ਕਰ ਲਓ, ਖੁੱਲ੍ਹਾ ਮੈਦਾਨ ਤੁਹਾਡੇ ਲਈ।
ਹੂੰ ਭਰੂਣ ਹੱਤਿਆ ਕਰ ਰਹੇ ਡਾਕਟਰ। ਹੂੰ ਹੂੰ ਅੱਛਾ, ਇਹਦੇ 'ਚ ਇਹਦੇ 'ਚ ਅਗਵਾਈ ਜਿਹੜੇ ਸਿਹਤ ਭਲਾਈ ਕੋਈ ਅਫਸਰ ਕਰ ਰਹੇ ਸੀ, ਕਿਹੜੇ ਸੀਗੇ?
ਇਹਦੇ 'ਚ ਡੀ ਐਫ ਈ ਓ ਹੁੰਦਾ, ਜਾਣੀ ਜ਼ਿਲ੍ਹਾ ਸਿਹਤ ਜ਼ਿਲ੍ਹਾ ਸਿਹਤ ਪਰਿਵਾਰ ਭਲਾਈ ਅਫਸਰ, ਉਹ ਜਾਣੀ ਜਿਹੜੇ ਹੈਗੇ ਆ ਇਹ ਉਹਦੀ ਅਗਵਾਈ ਕਰ ਰਹੇ ਸੀ, ਟੀਮ ਇੰਚਾਰਜ ਉਹ ਸੀਗੇ।
ਉਹ ਕਰ ਰਹੇ ਸੀ, ਇੰਚਾਰਜ ਸੀਗੇ। ਅੱਛਾ, ਫਿਰ ਤੁਹਾਡੀ ਸਿਵਲ ਸਰਜਨ ਸਾਹਿਬ ਨਾਲ ਗੱਲ ਹੋਈ ਹੈ ਸਾਰੇ ਮਸਲੇ ਤੇ, ਕੀ ਕਹਿੰਦੇ?
ਬਿਲਕੁਲ ਹੋਈ ਆ ਜੀ, ਸਿਵਲ ਸਰਜਨ ਸਾਹਿਬ ਨਾਲ ਗੱਲ ਹੋਈ ਆ, ਅਸੀਂ ਡੀ ਐਫ ਓ ਵੀ ਵਿੱਚ ਸੀ, ਮੀਟਿੰਗ ਦੇ ਵਿੱਚ ਸੀ, ਮੀਟਿੰਗ ਹੋਈ ਆ ਬਕਾਇਦਾ ਰੂਪ ਦੇ ਵਿੱਚ। ਅਸੀਂ ਉਹਨਾਂ ਨੂੰ ਵੀ ਇਹੀ ਸਵਾਲ ਉਠਾਇਆ ਸੀ ਵੀ ਜਦੋਂ ਇੱਕ ਦਰਜਾ ਚਾਰ ਕਰਮਚਾਰੀ ਫਸ ਗਿਆ, ਇਹਦਾ ਮਤਲਬ ਜਾਂ ਤਾਂ ਤੁਸੀਂ ਦਰਜਾ ਚਾਰ ਕਰਮਚਾਰੀ ਨੂੰ ਕਰਮਚਾਰੀ ਨਹੀਂ ਮੰਨਦੇ, ਜਾਂ ਫਿਰ ਤੁਸੀਂ ਉਹਨੂੰ ਛਡਾਉਣ ਉਦੋਂ ਕਿਉਂ ਨਹੀਂ ਗਏ?
ਹੂੰ ਹੂੰ
ਇਹਨਾਂ ਦਾ ਜਵਾਬ ਸੀ ਵੀ ਅਸੀਂ ਜੀ ਉੱਥੇ ਜਾਣੀ ਦੀ ਵਿਜੀਲੈ ਥਾਣੇ ਦੇ ਵਿੱਚ ਰਪਟ ਦਰਜ ਕਰਾਉਣ ਗਏ ਸੀ ਵੀ ਸਾਡਾ ਕਰਮਚਾਰੀ ਗਾਇਬ ਹੈ। ਹੁਣ ਜਿਹੜੀ ਮਸਲਾ ਜੇ ਘੱਟੋ ਘੱਟ ਵਿਜੀਲੈਂਸ ਮੁਹਾਲੀ ਦੀ ਆਈ ਆ, ਉਹ ਤਾਂ ਆਪਦੇ ਤਰੀਕੇ ਨਾਲ ਆਈ ਆ ਨਾ, ਉਹ ਤਾਂ ਥਾਣੇ ਵਾਲੇ ਕਿਉਂ ਰਪਟ ਦਰਜ ਕਰਨਗੇ?
ਹੂੰ ਹੂੰ
ਨਾਲੇ ਜੇ ਅਸੀਂ ਐਂ ਮੰਨ ਲਈਏ ਵੀ ਵਿਜੀਲੈਂਸ ਵਿਭਾਗ ਤੇ ਪੰਜਾਬ ਪੁਲਿਸ ਵਿਭਾਗ ਇੱਕੋ ਆ, ਇਹ ਤਾਂ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਆਮ ਜੇ ਬੰਦਿਆਂ ਨੂੰ ਪਤਾ, ਤੇ ਸਾਡੇ ਅਫਸਰਾਂ ਨੂੰ ਤੁਹਾਡਾ ਕੀ ਖਿਆਲ ਆ ਵੀ ਉਹਨਾਂ ਨੂੰ ਪਤਾ ਨਹੀਂ ਸੀ ਇਸ ਗੱਲ ਦਾ? ਪਤਾ ਹੀ ਹੋਣਾ ਉਹਨਾਂ ਨੂੰ ਵੀ ਉਹ ਥਾਣਿਆਂ ਦੇ ਵਿੱਚ ਕੀ ਕਰਨ ਗਏ ਵੇ ਆ, ਉਹ ਵਿਜੀਲੈਂਸ ਕੋਲੇ ਜਾਣਾ ਬਣਦਾ ਸੀ ਉਹਨਾਂ ਦਾ।
ਹੂੰ ਹੂੰ
ਉੱਥੋਂ ਦੇ ਐਸ ਐਸ ਪੀ ਨਾਲ, ਉੱਥੋਂ ਦੇ ਡੀ ਸੀ ਨਾਲ ਗੱਲ ਕਰਦੇ, ਉੱਥੋਂ ਦੇ ਐਸ ਐਸ ਪੀ ਨਾਲ ਗੱਲ ਕਰਦੇ, ਵਿਜੀਲੈਂਸ ਦੇ ਅਧਿਕਾਰੀਆਂ ਨਾਲ ਗੱਲ ਕਰਦੇ ਵੀ ਐਂ ਕਰਕੇ ਆ ਸਾਡਾ ਜੀ ਸਾਨੂੰ ਸ਼ੱਕ ਹੈ ਵੀ ਵਿਜੀਲੈਂਸ ਦੀ ਟੀਮ ਚੱਕ ਲਈ, ਕੀ ਹਰਜ ਸੀ ਉਸ ਗੱਲ ਦੇ ਵਿੱਚ?
ਹੂੰ ਹੁਣ ਕੁਛ ਕਰ ਰਹੇ ਸਿਵਲ ਸਰਜਨ ਸਾਹਿਬ ਕੁਛ ਕਿ ਨਹੀਂ ਕਰ ਰਹੇ?
ਦੇਖੋ, ਅਜੇ ਤੱਕ ਜਿਹੜੀ ਗੱਲ ਆ ਸਿਰਫ ਤੇ ਸਿਰਫ ਸਾਡੇ ਤੱਕ ਜਿਹੜੀ ਪਹੁੰਚੀ ਆ, ਉਹ ਸਿਰਫ ਤੇ ਸਿਰਫ ਕਾਗਜ਼ਾਂ ਦਾ ਢਿੱਡ ਭਰਨ ਲੱਗੇ ਹੋਏ ਨੇ।
ਹੂੰ
ਕਾਗਜ਼ਾਂ ਦੇ ਢਿੱਡ ਭਰਿਆਂ ਤੋਂ ਮਸਲੇ ਹੱਲ ਨਹੀਂ ਹੁੰਦੇ ਹੁੰਦੇ। ਇੰਡੀਵਿਜੂਅਲ ਉਹਦੇ ਵਿੱਚ ਜਾ ਕੇ ਸਾਰਿਆਂ ਦਾ ਪੱਖ ਲੈਣਾ ਚਾਹੀਦਾ। ਇਹ ਆਪਦੇ ਤੌਰ ਤਰੀਕਿਆਂ ਦੇ ਨਾਲ ਜਿਹੜੀਆਂ ਚਿੱਠੀਆਂ ਨੇ ਲੁਕਵੇਂ ਰੂਪ 'ਚ ਬਣਾ ਬਣਾ ਭੇਜੀ ਜਾਂਦੇ ਆ, ਉਹਨਾਂ ਚਿੱਠੀਆਂ ਦੀ ਕੋਈ ਵੈਲਿਊ ਨਹੀਂ। ਅਸਲ ਘਟਨਾਕ੍ਰਮ ਜਿਹੜਾ ਉਹ ਕੀ ਵਾਪਰਿਆ ਉਹ ਵਿਜੀਲੈਂਸ ਨੂੰ ਦੱਸਣਾ ਚਾਹੀਦਾ। ਔਰ ਦੂਸਰੀ ਗੱਲ ਇਹ ਹੈ ਵੀ ਵਿਜੀਲੈਂਸ ਨੂੰ ਵੀ ਇਹ ਗੱਲ ਬਣ ਚਾਹੀਦੀ ਸੀ ਵੀ ਜਦੋਂ ਜਿਹੜਾ ਕਰਮਚਾਰੀ ਤੁਸੀਂ ਚੱਕ ਲਿਆ, ਉਹਦੀ ਜੇ ਤੁਸੀਂ ਉੱਥੇ ਫੜ ਲਿਆ ਉਹਨੂੰ, ਤਾਂ ਘੱਟੋ ਘੱਟ ਉਹਦੇ ਅਧਿਕਾਰੀਆਂ ਨਾਲ ਤਾਂ ਗੱਲ ਕਰਦੇ।
ਬਿਲਕੁਲ।
ਪਰਚਾ ਕੇਸ ਦਰਜ ਕਰਨ ਤੋਂ ਬਾਅਦ ਤੁਸੀਂ ਕਿਸੇ ਬੰਦੇ ਦਾ ਭਵਿੱਖ ਉਜਾੜਨ ਜਾ ਰਹੇ ਹੋ, ਤੁਸੀਂ ਉਹਦੇ ਅਧਿਕਾਰੀਆਂ ਨਾਲ ਗੱਲ ਕੀਤੀ
ਹੂੰ ਬਿਲਕੁਲ। ਹੂੰ ਵੀ ਕਿਵੇਂ ਆਏ ਇੱਥੇ?
ਵੀ ਇੱਥੇ ਤੂੰ ਕਿਵੇਂ ਆਇਆ? ਉਹਨੇ ਘੱਟੋ ਘੱਟ ਇੰਨਾ ਤਾਂ ਦੱਸਿਆ ਹੀ ਹੋਣਾ ਨਾ ਵੀ ਮੈਂ ਜੀ ਸਿਹਤ ਵਿਭਾਗ ਦਾ ਮੁਲਾਜ਼ਮ ਹਾਂ, ਸਿਵਲ ਸਰਜਨ ਦਫ਼ਤਰ ਬਠਿੰਡੇ 'ਚ ਕੰਮ ਕਰਦਾ, ਤੇ ਉਹਨਾਂ ਨੇ ਦੱਸਿਆ ਹੀ ਹੋਣਾ ਨਾ।
ਹੂੰ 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 ਬਿਲਕੁਲ।
ਤੇ ਫੇਰ ਸਿਵਲ ਸਰਜਨ ਬਠਿੰਡਾ ਨਾਲ ਉਹਨਾਂ ਦਾ ਅਫਸਰ ਕੀ ਰਾਬਤਾ ਨਹੀਂ ਸੀ ਕਾਇਮ ਕਰ ਸਕਦਾ? ਅੱਜ ਕੱਲ੍ਹ ਤਾਂ ਬਹੁਤ ਮਤਲਬ ਤਕਨੀਕ ਹਾਈ ਵੀ ਹੈ, ਹਰੇਕ ਦੇ ਜੇਬ 'ਚ ਫੋਨ ਹੈ, ਮੋਬਾਈਲ ਨੰਬਰ ਤਾਂ ਤੁਹਾਨੂੰ ਰਾਜ ਸਿੰਘ ਹੀ ਪ੍ਰੋਵਾਈਡ ਕਰਵਾ ਦਿੰਦਾ, ਗੱਲ ਕਰਨ ਦਾ ਫਰਜ਼ ਬਣਦਾ ਸੀ।
ਹੂੰ। ਹੂੰ।
ਉਹਨਾਂ ਨੇ ਵੀ ਆਪਦੀ ਬਰਬਰਤਾ ਜਾਣੀ ਦੀ ਜੇ ਸੱਚੀ ਮੁੱਚੀ ਕਹਿਣਾ ਹੋਵੇ ਨਾ ਸੁਰਿੰਦਰ, ਇਹ ਗੱਲ ਬਣਦੀ ਆ ਵੀ ਥੱਲੇ ਵਾਲੇ ਮੁਲਾਜ਼ਮਾਂ ਤੇ ਥੱਲੇ ਵਾਲੇ ਜਿਹੜੇ ਕਰਮਚਾਰੀ ਆ ਉਹਨਾਂ ਨੂੰ ਅਸਲੇ ਸੱਚੀ ਬੰਦੇ ਵੀ ਨਹੀਂ ਸਮਝਦੇ ਸੱਚੀ ਮੁੱਚੀ ਤਾਂ।
ਜਿਵੇਂ ਹੁੰਦਾ ਆਇਆ ਮਤਲਬ ਜੇ ਜਿਹੜੀ ਬਲੀ ਦੇਣੀ ਹੈ ਕਿਸੇ ਵੀ ਕਾਂਡ 'ਚੋਂ ਛੋਟੇ ਬੰਦੇ ਦੇ ਦਿੰਦੇ ਆ, ਛੋਟੇ ਮੁਲਾਜ਼ਮ ਦੀ।
ਹਾਂ ਹਾਂ ਵੀ ਉਹ ਇਹਨਾਂ ਦੀ ਦਿਓ, ਹਾਂ ਵੀ ਇਹਨਾਂ ਦੀ ਦੇ ਦਿਓ। ਤੁਸੀਂ ਕਦੇ ਤੁਸੀਂ ਆਪਦੀ ਜ਼ਿੰਦਗੀ 'ਚ ਕਿੰਨੇ ਕੁ ਕੇਸ ਇਹੋ ਜਿਹੇ ਦੇਖੇ ਆ ਵੀ ਵੱਡਾ ਅਧਿਕਾਰੀ ਕੋਈ ਫਸਿਆ ਹੋਵੇ ਵਿਜੀਲੈਂਸ ਦੇ ਚੱਕਰ 'ਚ?
ਹੂੰ। ਹੂੰ, ਨਹੀਂ ਫਸਦਾ।
ਮੈਂ ਤਾਂ ਬਹੁਤ ਥੋੜ੍ਹੇ ਦੇਖੇ ਆ। ਕੋਈ ਰੇਅਰ ਕੇਸ ਆ ਜਿੱਥੇ ਕੋਈ ਬਹੁਤਾ ਵੱਡਾ ਪੰਗਾ ਪੈ ਜਾਵੇ, ਉੱਥੇ ਤਾਂ ਠੀਕ ਆ।
ਹੂੰ।
ਆਹ ਹੁਣ ਅਫਸਰ ਮੌਜ ਨਾਲ ਆਪਦੇ ਦਫ਼ਤਰਾਂ 'ਚ ਬੈਠੇ ਨੇ, ਆਪਦੇ ਏਸੀਆਂ ਥੱਲੇ ਬੈਠੇ ਨੇ, ਪਰ ਉਹ ਬੰਦਾ ਉੱਥੇ ਟੰਗਿਆ ਪਿਆ, ਪਰਿਵਾਰ ਬੱਸਾਂ 'ਚ ਜਾਂਦਾ, ਉਹਦੀ ਵਿਚਾਰਾ ਮੁਲਾਕਾਤ ਕਰਨ ਵਾਸਤੇ ਤਰਸੀ ਜਾਂਦੇ ਆ।
ਠੀਕ ਹੈ। ਹੂੰ। ਹੂੰ। ਹੂੰ।
ਬੱਚੇ ਨੇ ਛੋਟੇ ਛੋਟੇ ਉਹਦੇ ਦੋ, ਐਡੇ ਐਡੇ ਗਲੇਡੇ ਹੋਏ ਪਏ ਆ ਰੋ ਰੋ ਕੇ ਆਪਦੇ ਬਾਪ ਵਾਸਤੇ। ਜਾਣੀ ਕੱਲ੍ਹ ਜੇ ਤੁਸੀਂ ਇੱਥੇ ਆਉਂਦੇ ਤਾਂ ਤੁਹਾਨੂੰ ਉਹਨਾਂ ਦੇ ਬੱਚਿਆਂ ਦਾ ਹਾਲ ਦਿਖਾਉਂਦੇ, ਅੱਜ ਤਾਂ ਉਹਨੂੰ ਮਿਲਣ ਵਾਸਤੇ ਗਏ ਹੋਏ ਆ ਉੱਥੇ। ਜਾਣੀ ਦੀ ਤਰਾਸਦੀ ਸਾਡੇ ਸਿਸਟਮ ਦੀ ਕੀ ਆ ਬਈ ਅਸੀਂ ਮਾੜੇ ਨੂੰ ਨਪੀੜਦੇ ਹਾਂ, ਤਕੜੇ ਤੋਂ ਡਰਦੇ ਹਾਂ।
ਹੂੰ। ਹੂੰ। ਠੀਕ।
ਇੱਥੇ ਆ ਸਾਡੀ ਤਰਾਸਦੀ ਆ। ਇਸ ਤਰਾਸਦੀ ਦੇ ਅਸੀਂ ਜਿਹੜਾ ਖਮਿਆਜਾ ਉਹ ਸਾਡਾ ਰਾਜ ਸਿੰਘ ਜਿਹੜਾ ਭੁਗਤ ਰਿਹਾ। ਅਸੀਂ ਨਹੀਂ ਕਹਿੰਦੇ ਬਈ ਰਾਜ ਸਿੰਘ ਬਹੁਤ ਇਮਾਨਦਾਰ ਹੋ ਜਾਂ ਹੋ ਨਾ ਹੋ, ਸਾਨੂੰ ਨਹੀਂ ਪਤਾ ਇਮਾਨਦਾਰ ਹੋਏਗਾ ਨਾ ਹੈਗਾ, ਉਹ ਤਾਂ ਇੱਕ ਵੱਖਰਾ ਇਸ਼ੂ ਆ।
ਹੂੰ। ਬਿਲਕੁਲ। ਵੱਖਰਾ।
ਅਸੀਂ ਤਾਂ ਇਹ ਕਹਿੰਦੇ ਆ ਬਈ ਜਿਹੜੇ ਅਫਸਰ ਉਹਨੂੰ ਲੈ ਕੇ ਗਏ ਸੀ ਉਹ ਲੈ ਕੇ ਆਏ ਕਿਉਂ ਨਾ?
ਬਿਲਕੁਲ।
ਅਸੀਂ ਵਿਆਹ ਤੇ ਜਾਂਦੇ ਆ, ਆਪਣੇ ਪਿੰਡਾਂ 'ਚ ਆਮ ਹੀ ਚਰਚਾ ਚੱਲਦੀ ਆ ਪਿੰਡਾਂ ਦੇ ਵਿੱਚ, ਯਾਰ ਉੱਥੇ ਦਾਰੂ ਪੀ ਲਿਆ ਪੀ ਲਿਆ ਤੇ ਜਿਹੜਾ ਸ਼ਰਾਬੀ ਹੋ ਜਾਂਦਾ, ਅਸੀਂ ਸਾਡਾ ਤਾਂ ਕਲਚਰ ਹੈ ਪੰਜਾਬੀਆਂ ਦਾ, ਅਸੀਂ ਤਾਂ ਉਹਨੂੰ ਵੀ ਨਹੀਂ ਛੱਡ ਕੇ ਆਉਂਦੇ।
ਹੂੰ। ਹੂੰ। ਲੈ ਕੇ ਆਉਣਾ, ਲੈ ਕੇ ਆਉਣਾ ਉਹਨੂੰ ਨਾਲ।
ਹਾਂ, ਜੇ ਕੋਈ ਸ਼ਰਾਬੀ ਹੋ ਜਾਵੇ ਅਸੀਂ ਤਾਂ ਉਹਨੂੰ ਨਹੀਂ ਛੱਡ ਕੇ ਆਉਂਦੇ।
ਹੂੰ। ਇਹਦਾ ਟੀਮ ਦਾ ਹਿੱਸਾ ਸੀਗਾ।
ਹਾਂ, ਇਹ ਟੀਮ ਦਾ ਹਿੱਸਾ ਸੀ, ਬਕਾਇਦਾ ਸਰਕਾਰੀ ਟੀਮ ਦਾ ਹਿੱਸਾ ਸੀ।
ਹੂੰ। ਹੂੰ। ਹੂੰ।
ਐਦੋਂ ਵੱਡੀ ਲਾਹਨਤ ਸਾਡੇ ਤੇ ਕੀ ਹੋ ਸਕਦੀ ਆ ਬਈ ਅਸੀਂ ਘਰੇ ਆ ਕੇ ਏਸੀ ਛੱਡੇ, ਰਾਤ ਨੂੰ ਸੌਂ ਗਏ ਤੇ ਉਹਨੂੰ ਜਵਾਕ ਨੂੰ ਉੱਥੇ ਛੱਡੇ।
ਹੂੰ। ਹੂੰ।
ਐਦੋਂ ਵੱਡੀ ਤਰਾਸਦੀ ਸਾਡੇ ਲਈ ਕੀ ਹੋ ਸਕਦੀ ਆ? ਇਸ ਤਰਾਸਦੀ ਦੇ ਖਿਲਾਫ ਅਸੀਂ ਲੜ ਰਹੇ ਹਾਂ। ਇਹ
ਹੁਣ ਕੀ ਅੱਗੇ ਕੀ ਐਕਸ਼ਨ ਰਹੂਗਾ ਤੁਹਾਡਾ?
ਸਾਡਾ ਜਾਣੀ ਅੱਗੇ ਐਕਸ਼ਨ ਸੁਰਿੰਦਰ ਇਹ ਰਹੂਗਾ ਕਿ ਅਸੀਂ ਆਹ ਸਿਵਲ ਹਸਪਤਾਲ ਜਿਹੜਾ ਇਹਦੀ ਓ ਪੀ ਡੀ ਲਗਾ ਲਗਾਤਾਰ ਬੰਦ ਕੀਤੀ ਹੋਈ ਆ, ਔਰ ਤੁਹਾਡੇ ਚੈਨਲ ਦੇ ਜ਼ਰੀਏ ਅਸੀਂ ਆਮ ਲੋਕਾਂ ਤੋਂ ਇਸ ਗੱਲ ਦੀ ਮਾਫੀ ਵੀ ਮੰਗਦੇ ਹਾਂ ਵੀ ਸਾਡੀ ਜਾਣੀ ਧੌਣ ਨੱਪੀ ਹੋਈ ਆ ਸਰਕਾਰ ਨੇ, ਆਪਦੀ ਧੌਣ ਨੂੰ ਛਡਾਉਣ ਵਾਸਤੇ ਤੁਹਾਨੂੰ ਖੱਜਲ ਖੁਆਰ ਥੋੜ੍ਹਾ ਜਿਹਾ ਹੋਣਾ ਪੈ ਰਿਹਾ ਸਾਡਾ ਕਰਕੇ।
ਹੂੰ।
ਅਸੀਂ ਇਹਦੇ ਲਈ ਤੁਹਾਡੇ ਚੈਨਲ ਦੇ ਜ਼ਰੀਏ ਆਮ ਲੋਕਾਂ ਤੋਂ ਮਾਫੀ ਵੀ ਮੰਗਦੇ ਹਾਂ, ਪਰ ਨਾਲ ਨਾਲ ਇਹ ਗੱਲ ਸਿਸਟਮ ਦੇ ਵਿੱਚ ਵੀ ਲਿਆਉਣੀ ਚਾਹੁੰਦੇ ਹਾਂ ਵੀ ਆਹ ਜਿਹੜਾ ਜਿਹਦਾ ਕੋਈ ਕਸੂਰ ਹੀ ਨਹੀਂ ਸੀ, ਜਿਹਦੀ ਧੌਣ ਤੇ ਗੋਡਾ ਬਿਨਾਂ ਮਤਲਬ ਤੋਂ ਧਰਿਆ ਗਿਆ, ਇਹਨੂੰ ਰਿਹਾ ਕੀਤਾ ਜਾਵੇ।
ਹੂੰ।
ਜੇ ਨਹੀਂ ਰਿਹਾ ਕੀਤਾ ਜਾਂਦਾ, ਅਸੀਂ ਜ਼ਿਲ੍ਹੇ ਦੀਆਂ ਸਾਰੀਆਂ ਸੰਸਥਾਵਾਂ ਬੰਦ ਕਰਾਂਗੇ। ਔਰ ਜ਼ਿਲ੍ਹੇ ਦੀਆਂ ਹੀ ਨਹੀਂ, ਪੰਜਾਬ ਭਰ ਚੋਂ ਲਗਾਤਾਰ ਜਿਹੜੇ ਫੋਨ ਆ ਉਹ ਇਸ ਕਿਸਮ ਦੇ ਆ ਰਹੇ ਆ ਵੀ ਜਿੰਨਾ ਦੇਰ ਤੱਕ ਇਹ ਨਹੀਂ ਹੁੰਦਾ ਤਾਂ ਆਪਾਂ ਇਸ ਐਜੀਟੇਸ਼ਨ ਨੂੰ ਪੂਰੇ ਪੰਜਾਬ ਪੱਧਰ ਦੇ ਉੱਤੇ ਫੈਲਾਵਾਂਗੇ ਜੇ ਇਹ ਮਸਲਾ ਹੱਲ ਨਾ ਹੋਇਆ ਤਾਂ।
ਹੂੰ। ਧੰਨਵਾਦ ਜੀ।
ਧੰਨਵਾਦ।
ਅਸੀਂ ਗੱਲਬਾਤ ਕਰ ਰਹੇ ਸੀਗੇ, ਸਿਹਤ ਵਿਭਾਗ ਦੀ ਟੀਮ ਪਾਤੜਾਂ ਜਾਂਦੀ ਹੈ ਹਸਪਤਾਲ 'ਚ। ਸਵਾਲ ਤਾਂ ਇਹ ਉੱਠਦਾ ਵੀ ਦਰਜਾ ਚਾਰ ਰਾਜ ਸਿੰਘ ਨੂੰ ਕਿਉਂ ਵਿਜੀਲੈਂਸ ਨੇ ਨਿਸ਼ਾਨਾ ਬਣਾਇਆ ਜਦੋਂ ਟੀਮ ਦੇ ਵਿੱਚ ਅੱਠ ਮੈਂਬਰ ਹੈਗੇ ਆ? ਇਹ ਸਾਰੇ ਸਵਾਲ ਗਗਨਦੀਪ ਸਿੰਘ ਨੇ ਚੁੱਕੇ ਆ। ਅੱਜ ਬਠਿੰਡਾ ਸਿਵਲ ਹਸਪਤਾਲ ਦੀ ਓ ਪੀ ਡੀ ਵੀ ਬੰਦ ਹੈਗੀ ਹੈ। ਮੁਲਾਜ਼ਮ ਸਾਰੇ ਧਰਨੇ ਤੇ ਜਿਹੜੇ ਬੈਠੇ ਆ, ਆਵਾਜ਼ ਬੁਲੰਦ ਕਰ ਰਹੇ ਆ, ਸੰਘਰਸ਼ ਕਰ ਰਹੇ। ਉਹਨਾਂ ਦਾ ਕਹਿਣਾ ਜਿੰਨਾ ਚਿਰ ਰਾਜ ਸਿੰਘ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਇਹ ਜਿਹੜਾ ਹੈਗਾ ਸੰਘਰਸ਼ ਜਾਰੀ ਰਹੂਗਾ।
ਧੰਨਵਾਦ, ਬਹੁਤ ਸ਼ੁਕਰੀਆ।